ਬਾਅਦ ਸਾਡੀ ਸੁਲਤਾਨਪੁਰ ਪ੍ਰੈਸ ਕਲੱਬ ਦਾ ਪ੍ਰੈਸ ਸਾਰੀ ਆਈ ਆ, ਕਿਉਂਕਿ ਇਹ ਸਾਰੇ ਸਾਡੇ ਭਰਾ ਬਹੁਤ ਵਧੀਆ ਸੇਵਾ ਕਰਦੇ ਨੇ। ਸੁਲਤਾਨਪੁਰ ਦੀ ਸਾਰੀ ਕਰੀਮ ਬੈਠੀ ਆ। ਧੰਨਵਾਦ ਸੱਜਣ ਚੀਮਾ ਸਾਹਿਬ ਦਾ, ਅਰਜਨਾ ਅਵਾਰਡੀ ਦਾ, ਜਿਨ੍ਹਾਂ ਨੇ ਬਾਸਕਟਬਾਲ ਦੀ 3 ਸਾਲਾਂ ਤੋਂ ਟੂਰਨਾਮੈਂਟ ਸ਼ੁਰੂ ਕਰਾਇਆ ਤੇ ਸਾਰੀ ਪੰਜਾਬ ਦੀ ਨਹੀਂ, ਇੰਡੀਆ ਦੀ ਨਹੀਂ, ਸਾਰੇ ਵਰਲਡ ਦੀ ਸਮਝ ਲਓ ਕਰੀਮ ਇੱਥੇ ਸੱਦਦੇ ਆ। ਪ੍ਰਮੋਟਰ ਵੀ ਸੱਦਦੇ ਆ, ਸਪੋਰਟਰ ਵੀ, ਪਲੇਅਰ ਤਾਂ ਸੱਦਦੇ ਸੱਦਦੇ ਆ। ਵਰਲਡ ਦਾ ਨੰਬਰ 1 ਟੂਰਨਾਮੈਂਟ ਹੁੰਦਾ, ਜਿਹੜਾ 28 ਫਰਵਰੀ ਤੋਂ ਲੈ ਕੇ 4 ਮਾਰਚ ਤੱਕ ਹੋਣਾ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ, ਇਸ ਟੂਰਨਾਮੈਂਟ ਦਾ ਸਹਿਯੋਗ ਕਰੋ ਵੱਧ ਤੋਂ ਵੱਧ। ਤੇ ਸਾਡੇ ਵੱਲੋਂ ਹਮੇਸ਼ਾ ਇਹਨਾਂ ਦਾ ਸਹਿਯੋਗ ਰਿਹਾ ਜਦੋਂ ਦਾ ਇਹ ਟੂਰਨਾਮੈਂਟ ਕਰਾਉਣ ਲੱਗੇ ਆ। ਸਾਨੂੰ ਮਾਣ ਆ ਇਹਨਾਂ ਪੰਜਾਂ ਭਰਾਵਾਂ 'ਤੇ, ਕਿਉਂਕਿ ਉਹਨਾਂ ਨੇ ਵਰਲਡ 'ਚ ਨਾਂ ਰੋਸ਼ਨ ਕੀਤਾ ਅਰਜਨਾ ਅਵਾਰਡ ਨੇ ਤੇ ਸਪੋਰਟਸ ਦੇ ਨਾਲ ਮੁੱਢ ਤੋਂ ਜੁੜੇ ਨੇ। ਜਿੱਦਾਂ ਇਹਨਾਂ ਦੱਸਿਆ ਵੀ ਜੇ ਅੱਜ ਡਰੱਗ ਤੋਂ ਬਚਾਉਣਾ ਬੱਚਿਆਂ ਨੂੰ, ਨਸ਼ਿਆਂ ਤੋਂ ਰਹਿਤ ਕਰਨਾ, ਫੋਨਾਂ ਤੋਂ ਰਹਿਤ ਕਰਨਾ, ਤੇ ਇਹ ਆਪਾਂ ਨੂੰ ਸੋਚਣਾ ਪਊਗਾ, ਉਹਨਾਂ ਨੂੰ ਸਪੋਰਟਸ ਵੱਲ ਲਾਉਣਾ ਪਊਗਾ। ਨਾਲ ਹੀ ਮੈਂ ਤੁਹਾਨੂੰ ਸਾਰੇ ਪ੍ਰੈਸ ਕਲੱਬ ਨੂੰ ਆਪਣੇ ਵੱਲੋਂ ਖੁੱਲ੍ਹੇ ਸੱਦੇ ਦੇ ਕੇ ਜਾ ਰਿਹਾ। 19 ਤਰੀਕ ਦੇ ਮਾਤਾ ਦਲਜੀਤ ਕੌਰ ਕਬੱਡੀ ਕਲੱਬ ਨਾਰਥ ਕਬੱਡੀ ਫੈਡਰੇਸ਼ਨ ਦਾ ਹੋ ਰਿਹਾ ਮੈਰੀਪੁਰ, ਤੇ ਉਹਦੇ 'ਚ ਹੁੰਮ ਹੁਮਾ ਕੇ ਸਾਰੀ ਕਰੀਮ ਸੁਲਤਾਨਪੁਰ ਦੀ ਤੇ ਉਹਦੀ ਚੀਮਾ ਸਾਹਿਬ ਸਰਪ੍ਰਸਤੀ ਕਰ ਰਹੇ ਨੇ, ਤਾਂ ਸਾਰੇ ਪਹੁੰਚੋ, ਤੁਹਾਨੂੰ ਜੀ ਆਇਆਂ ਨੂੰ। ਫੇਰ ਮੇਰੇ ਵੱਲੋਂ ਅਪੀਲ ਆ ਕਿ ਜਿਹੜਾ ਬਾਸਕਟਬਾਲ ਦਾ ਟੂਰਨਾਮੈਂਟ ਹੋ ਰਿਹਾ, ਉਸ 'ਚ ਹੁੰਮ ਹੁਮਾ ਕੇ ਪਹੁੰਚੋ, ਸਾਰੇ ਤਰ੍ਹਾਂ ਦਾ ਸਹਿਯੋਗ ਕਰੋ। ਧੰਨਵਾਦ ਤੁਹਾਡਾ ਪ੍ਰੈਸ ਕਲੱਬ ਦਾ ਫੇਰ ਤੇ ਸੱਜਣ ਚੀਮਾ ਸਾਹਿਬ ਦਾ ਤੇ ਸਾਰੀ ਕਰੀਮ ਦਾ। ਧੰਨਵਾਦ ਜੀ।
ਓਕੇ।